ਕਿਹੜੇ ਵੇਲੇ ਕਿਸ ਦੇ ਪੈਰ ਥਿੜਕ ਜਾਣ ਤੇ ਕਦੋਂ ਨਿੱਕੀ ਜਿਹੀ ਠੋਕਰ ਨਾਲ ਸੰਭਲ ਜਾਣ, ਪਤਾ ਨਹੀਂ ਲੱਗਦਾ। ਕੁਝ ਅਜਿਹਾ ਹੀ ਬਿਆਨਦੀ ਹੈ ਇਹ ਕਹਾਣੀ, ਚੁੰਨੀ ਦਾ ਸਫ਼ਰ।
ਫੌਜਣ ਦੇ ਮੁੰਡੇ ਨੂੰ ਸਕੂਲੋਂ ਲਿਆਉਣ ਸਮੇਂ ਜਗਤਾਰ ਦੀਆਂ ਅੱਖਾਂ ਸਾਹਮਣੇ ਫੇਰ ਉਹੀ ਫੌਜਣ ਦੇ ਗਲ ਵਿੱਚ ਪਈ ਚੁੰਨੀ ਆ ਗਈ, ਜਿਵੇਂ ਉਹ ਚੁੰਨੀ ਉਸ ਦੇ ਨਾਲ ਸੜਕ 'ਤੇ ਤੁਰ ਰਹੀ ਹੋਵੇ। ਅਸਲ ਵਿੱਚ ਇਹ ਗੱਲ ਅੱਜ ਸਵੇਰ ਦੀ ਸੀ, ਜਦ ਜਗਤਾਰ ਆਪਣੇ ਕੰਮ ਲਈ ਘਰੋਂ ਨਿਕਲਿਆ ਤੇ ਤਾਈ ਰਤਨੀ ਉਸ ਵੱਲ ਕਨੱਖਾ ਜਿਹਾ ਝਾਕ ਕੇ ਉਹਨਾਂ ਦੇ ਘਰ ਵੜ ਗਈ।
ਬੇਬੇ ਦੇਖੀ ਦੇਖੀ ਲੱਗਦੀ ਆ। ਤੇ ਉਹ ਧਿਆਨ ਜੀ ਵੀ ਕੱਢੀ ਜਾਂਦੀ ਆ।
ਆ ਲੈ ਤਾਈ, ਹੋਰ ਸੁਣਾ, ਕੀ ਹਾਲ ਚਾਲ ਹੈ?
ਹਾਲ ਚਾਲ ਤਾਂ ਵਧੀਆ ਹੈ, ਪਰ ਤੂੰ ਮੈਨੂੰ ਐਂ ਦੱਸ ਕੁੜੇ, ਆਹਾ ਜੀਤੋ ਦਾ ਪ੍ਰਾਹੁਣਾ ਨਹੀਂ ਹੈ ਜਗਤਾਰ ਸਿੰਘ?
ਨਹੀਂ ਨਹੀਂ ਤਾਈ, ਭੁਲੇਖਾ ਪੈ ਗਿਆ ਤੈਨੂੰ, ਇਹ ਤਾਂ ਸ਼ਮਿੰਦਰ ਦੇ ਘਰ ਵਾਲਾ ਹੈ।
ਨਹੀਂ ਨਹੀਂ, ਇਹ ਜੀਤੋ ਦਾ ਹੀ ਪ੍ਰਾਹੁਣਾ ਹੈ, ਇਹ ਆਪਣੀ ਕੋਠੀ 'ਚ ਰਹਿੰਦਾ ਹੈ?
ਉਹ ਨਹੀਂ ਨਹੀਂ ਤਾਈ, ਮੈਨੂੰ ਲੱਗਦਾ ਤੈਨੂੰ ਕੋਈ ਭੁਲੇਖਾ ਲੱਗ ਗਿਆ, ਇਹ ਤਾਂ ਆਪਣੀ ਸ਼ਮਿੰਦਰ ਦੇ ਘਰ ਵਾਲਾ ਹੀ ਹੈ।
ਨਹੀਂ ਨਹੀਂ।
ਚੱਲ ਛੱਡ ਤਾਈ, ਤੂੰ ਚਾਹ ਪੀ ਕੇ ਨਾ।
ਨੀ ਚਾਹ ਤਾਂ ਪੀ ਲਾਨੇ ਆ, ਇੱਕ ਤੈਨੂੰ ਮੈਂ ਹੋਰ ਗੱਲ ਦੱਸਦੀ ਆ।
ਹਾਂ ਤਾਈ।
ਇਹ ਸਮੁੰਦਰ ਸਮੁੰਦਰ ਦਾ ਨਹੀਂ ਮੈਨੂੰ ਪਤਾ, ਇਹ ਹੈਗਾ ਜੀਤੋ ਦੇ ਘਰ ਵਾਲਾ।
ਤਾਈ ਕਿਹੜੀ ਜੀਤੋ?
ਨਹੀਂ ਤੇਰੀ ਸਹੇਲੀ ਜੀਤੋ ਬਚਪਨ ਦੀ, ਉਹ ਦਲਵਾਰੇ ਦੀ ਕੁੜੀ।
ਜੀਤੋ?
ਹਾਂ।
ਲੈ ਤਾਈ, ਕਦੋਂ ਦੀਆਂ ਗੱਲਾਂ ਕਰਦੀਆਂ, ਉਹਦੇ ਵਿਆਹ ਨੂੰ ਤਾਂ ਦਸ ਬਾਰਾਂ ਸਾਲ ਹੋ ਗਏ।
ਨਹੀਂ ਦਸ ਬਾਰਾਂ ਸਾਲ ਤਾਂ ਹੋ ਗਏ, ਉਹੀ ਹੈ ਇਹ, ਉਹ- ਉਸੇ ਦਾ ਪ੍ਰਾਹੁਣਾ।
ਓਹੋ, ਮੈਨੂੰ ਲੱਗਦਾ ਤਾਈ ਤੇਰੀ ਨਿਗਾਹ ਕਮਜ਼ੋਰ ਹੋ ਗਈ। ਭਲਾ ਦਸ ਬਾਰਾਂ ਸਾਲਾਂ ਦੇ ਵਿੱਚ ਬੰਦੇ ਦੀ ਸ਼ਕਲ ਵੀ ਤਾਂ ਬਦਲ ਜਾਂਦੀ ਐ।
ਨਹੀਂ ਮੇਰੀ ਨਿਗਾਹ ਕਾ ਕਮਜ਼ੋਰ ਹੋ ਗਈ? ਲੈ ਮੈਂ ਤਾਂ ਦੱਬੇ ਹੋਏ ਮੁਰਦਿਆਂ ਨੂੰ ਸਾਣ ਲਾ, ਤਾਈ ਰਤਨੀ ਦੀ ਨਿਗਾਹ ਨਹੀਂ ਕਮਜ਼ੋਰ ਹੋ ਸਕਦੀ? ਲੈ ਕਿਹੜੀਆਂ ਗੱਲਾਂ ਕਰਦੀ ਐ?
ਉਹੀ ਆ, ਲੈ ਸੁਣ ਲੈ ਮੈਥੋਂ ਗੱਲ। ਨਾਲੇ ਮੈਂ ਕਹਣਾ ਉਹਦੇ ਵਿਆਹ ਵੇਲੇ ਉਹਦੇ ਨਾਲ ਗਈ ਸੀ ਜੀਤੋ ਦੇ, ਦੇਬੋ ਨੇ ਜਾਣਾ ਸੀ, ਦੇਬੋ ਨੂੰ ਕੋਈ ਕੰਮ ਹੋ ਗਿਆ, ਫਿਰ ਮੈਨੂੰ ਤੋਰਤਾ ਸੀ। ਮੈਂ ਇਹਦਾ ਘਰ ਵੀ ਜਾਣਦੀ ਆਂ, ਬਾਰ ਵੀ ਜਾਣਦੀ ਆਂ, ਸਭ ਕੁਝ ਜਾਣਦੀ ਆਂ, ਮੈਂ ਚੰਗੀ ਤਰ੍ਹਾਂ ਜਾਣਦੀ ਆਂ। ਮੇਰੀ ਨਿਗਾਹ ਕਮਜ਼ੋਰ ਕਾਹਤੋਂ ਹੋ ਗਈ? ਮੈਨੂੰ ਤਾਂ ਸਭ ਪਤਾ ਹੈ।
ਨਹੀਂ ਨਹੀਂ ਤਾਈ, ਉਹ ਤਾਂ ਆਪਦੇ ਘਰੇ ਸੁਖੀ ਵਸਦੀ ਹੈ।
ਨਹੀਂ, ਤੂੰ ਤਾਂ ਹੁਣ ਵਾਲੇ ਵਿਆਹ ਦੀ ਗੱਲ ਕਰਦੀ ਆ, ਇਹਦਾ ਵਿਆਹ ਤਾਂ ਇਹਦੇ ਨਾਲ ਹੁਣ ਹੋਇਆ ਹੈ, ਜਿੱਥੇ ਹੁਣ ਵਸਦੀ ਆ ਉਹ। ਇਹਦੇ ਨਾਲ ਤਾਂ ਪਹਿਲਾਂ ਇਹਦਾ ਤਲਾਕ ਹੋ ਗਿਆ ਸੀ।
ਤਲਾਕ?
ਹਾਂ।
ਨਾ ਇੱਕ ਗੱਲ ਦੱਸ ਤਾਈ, ਗਲਤੀ ਕਿਹਦੀ ਸੀ? ਇਹਦੀ ਸੀ ਕਿ ਮੇਰੀ ਸਹੇਲੀ ਜੀਤੋ ਦੀ ਸੀ? ਕੀ ਗੱਲ ਹੋਈ ਸੀ? ਇਹੋ ਜਿਹਾ ਕੀ ਭਾਣਾ ਵਰਤ ਗਿਆ?
ਗਲਤੀ ਵੀ ਤੈਨੂੰ ਦੱਸਦੀ ਆ, ਗਲਤੀ ਨਾ ਇਹਦੀ ਸੀ ਨਾ ਉਹਦੀ ਸੀ ਭਾਈ, ਗਲਤੀ ਵਾਲਾ ਤਾਂ ਦੂਜਾ ਬੰਦਾ ਹੋਰ ਹੀ ਸੀ ਵਿੱਚ ਇਹਨਾਂ ਦੇ ਤੀਜਾ। ਗਲਤੀ ਕੀ ਸੀ? ਇਹਦੇ ਚਾਚੇ ਦੇ ਮੁੰਡੇ ਦਾ ਵਿਆਹ ਸੀ, ਇਹਦੇ ਤਾਏ ਦਾ ਜਮਾਈ ਉਹ ਬਾਹਲਾ ਭੈੜਾ ਜਿਹਾ ਨਹੀਂ ਹੈਗਾ, ਵੱਡਾ ਹੁੰਦਾ ਸੀ ਪ੍ਰਾਹੁਣਾ ਇਹਨਾਂ ਦਾ।
ਹਾਂ ਤਾਈ।
ਉਹਨੇ ਭਾਈ ਦਾਰੂ ਪੀਤੀ ਚ ਇੰਨਾ ਖੜਦੂ ਪੱਟਿਆ, ਇੰਨਾ ਖੜਦੂ ਪੱਟਿਆ, ਉਹ ਰਿਸ਼ਤਾ ਆਪ ਲਿਜਾਣ ਨੂੰ ਕਹਿੰਦਾ ਸੀ ਇਹਦਾ, ਉਦੋਂ ਇਹਨਾਂ ਦੇ ਘਰਦਿਆਂ ਨੇ ਦਿੱਤਾ ਨਹੀਂ, ਉਹ ਤਾਂ ਉਹੀ ਖੁੰਦਕ ਰੱਖੀ ਉਹਨੇ। ਫਿਰ ਉਹਨੇ ਤਾਂ ਭਾਈ ਵਿਆਹ ਚ ਤੇ ਵਿਚਾਰੀ ਜੀਤੋ ਦੇ ਪੋਤੜੇ ਫਰੋਲ ਤੇ।
ਕੋਈ ਖਾਣ ਨੂੰ ਨਹੀਂ ਲਿਆਂਦਾ ਵਾਸਤਾ ਆ ਧਰ ਗਿਆ ਕੱਲੀ ਬੋਤਲ ਜੀ। ਐਂ ਦਾ ਭੇਜਾ ਕਿਹੜੇ ਵੇਲੇ ਦਾ ਆਈ ਨਹੀਂ, ਐਂ ਦਾ ਝਾਕੀ ਜਾਓ ਇਹਨਾਂ ਦੇ ਮੂੰਹ।
ਉਹ ਆ ਲਾ ਓਏ।
ਉਹ ਕੀ ਲਿਆਇਆ?
ਆ ਅੱਧੀ ਪੀ ਗਿਆ ਓਏ।
ਉਹ ਅੱਧੀ ਪਾਣੀ ਆ, ਨਸ਼ੇ ਨਹੀਂ ਇਹਦੇ ਚ।
ਨਸ਼ਾ ਕਿਉਂ ਨਹੀਂ ਕਹਿੰਦਾ? ਮੈਨੂੰ ਤਾਂ ਹਟਾ ਤਾਂ ਤੜਕੇ ਉੱਠਿਆ ਮੈਂ ਤਾਂ ਕੱਲ ਪੀ ਲਿਆ ਪੁੱਤ।
ਆਹ ਤੜਕੇ ਮੈਨੂੰ ਤਾਂ ਕੁਝ ਨਹੀਂ ਕੀਤਾ, ਕੋਈ ਖਾਣ ਨੂੰ ਭੁਜੀਆ ਭਾਜੀਆ ਤਾਂ ਲਿਆ।
ਪੂਰੀਆ ਭਾਲ ਦਾ ਤੜਕੇ ਦਾ ਪੈਕਟ ਖਾ ਗਿਆ ਕੋਈ ਇਹਦਾ ਹੁਣ।
ਉਹ ਕਿੱਥੇ ਖਾ ਗਿਆ ਪੈਕ ਨੂੰ, ਕਿੱਥੇ ਲਿਆਇਆ ਤੂੰ? ਆਹ ਹੈ, ਆਹ ਧਰ ਗਿਆ, ਇਹ ਵੀ ਨਹੀਂ ਨਸ਼ਾ ਦਿੰਦੀ।
ਓਏ ਪਸ਼ੂਆਂ ਨੂੰ ਇਹ ਕੀ ਚਾਹੀਦੀ ਹੁੰਦੀ ਹੈ ਇਹ?
ਪਸ਼ੂਆਂ ਨੂੰ ਲੈ ਕੇ ਆਉਣੀ ਆ, ਚੱਜ ਦੀ ਲੈ ਕੇ ਆਓ ਯਾਰ।
ਓਏ ਚੱਜ ਦੀ ਐ ਤੂੰ ਤਾਂ ਬਸ ਰੱਬ ਦਾ ਨਾਂ ਤੂੰ ਕਹਾਂ ਤਾਂ।
ਹਾਂ, ਉਹ ਕਿੱਥੇ ਆ ਯਾਰ ਰੱਬ ਦਾ ਨਾਂ।
ਹੂੰ।
ਚੱਜ ਦੀ ਲੈ ਕੇ ਆ।
ਆ ਜੋੜਾ ਮੰਗ ਕੇ ਲਿਆਓ।
ਕਿੱਥੋਂ ਪੰਜ ਸੌ ਰੁਪਇਆ ਲਾਇਆ ਹੈ।
ਅੱਛਾ।
ਹਾਂ, ਮੰਗ ਕੇ ਲਿਆਇਆ ਕਹਤਾ।
ਉਹ ਮੈਂ ਉਹ ਗੱਲ ਕਰ ਲਈ ਲਾ ਲਾ ਯਾਰ, ਹੋਰ ਮਾੜੀ ਜਿਹੀ ਕੁਛ।
ਆਇਆ ਕਿਵੇਂ ਕਹਿਣਾ ਤੂੰ?
ਉਹ ਮੈਂ ਤਾਂ ਉਹ ਗੱਲ ਕਰਦਾਗਾ।
ਕਦ ਮੈਂ ਨਹੀਂ ਪੀਂਦਾ ਯਾਰ, ਲੈ ਕੇ ਆਉਣੀ ਆ, ਚੱਜ ਦੀ ਲੈ ਕੇ ਆ, ਇਹਦਾ ਸਿਰ ਫੜੀ ਬੈਠੀ ਆ, ਸਿਰ ਦੁਖਣ ਲੱਗ।
ਕਿਉਂ? ਉਹਨੇ ਆ ਜਾਣਾ ਕੈਪਸੂਲ। ਉਹ ਮੈਂ ਸਨੇਚਰ ਜਿਹਾ ਲੈ ਆਉਣਾ, ਮੈਂ ਕਿਹਾ ਪਿੰਡ ਚ ਤਾਂ ਤੂੰ ਦਸ ਵੀਹ ਰੁਪਏ ਦਾ।
ਉਹ ਮੈਂ ਸੱਤਰਾਂ ਨੂੰ ਚੱਜ ਲਿਆ ਬੰਦਾ। ਹਾਂ, ਉਹ ਨਹੀਂ ਓਏ,
ਉਹ ਗੱਲ ਉਹ ਗੱਲ ਸੁਣ ਮੇਰੀ।
ਉਹ ਖੜ ਜਾ,
ਉਹ ਗੱਲ ਸੁਣ ਓਏ, ਓ ਬੱਬੂ ਨਹੀਂ, ਓਏ ਓਏ ਨਹੀਂ ਛੱਡ, ਓ ਚੱਲ ਇੱਧਰ ਆ ਬੱਬੂ, ਇੱਧਰ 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 ਇੱਧਰ, ਉਹ ਇੱਧਰ ਮੇਰੇ ਆਖੇ ਆ ਜਾ। ਉਹ ਨਾ ਲੜੋ ਵਿਆਹ ਤੇ ਇੱਧਰ।
ਆਪ ਕਿ ਹੈ ਓਏ?
ਉਹ ਕੀ ਹੋ ਗਿਆ ਸਾਡੂ ਆ?
ਓਏ ਕੁਛ ਭੱਗ ਜਾ ਯਾਰ।
ਕੀ ਹੋ ਗਿਆ?
ਓ ਤੂੰ ਕੀ ਹੋ ਯਾਰ? ਚੱਲ ਯਾਰ।
ਓ ਯਾਰ ਤੂੰ ਇੱਧਰ ਖੜ ਜਾ ਯਾਰ, ਤੂੰ ਖੜ।
ਓਏ ਯਾਰ,
ਹਾਂ, ਉਹ ਕੀ ਸਾਡੂ ਆ? ਨਾ ਨਾ ਆ ਨਾ ਮਾਰ। ਕੀ ਗੱਲ ਹੋ ਗਈ ਸਾਡੂ? ਗੱਲ ਦੱਸ,
ਓ ਯਾਰ ਤੂੰ ਕੀ ਮਰਨਾ ਮਰਨ ਮਰਦਾ ਓਏ?
ਕੀ ਹੋ ਗਿਆ?
ਹਾਂ,
ਮੈਂ ਲਾਈ ਤੇ ਸੱਚੇ ਠੀਕ ਹੈ ਨਾ।
ਓਏ ਇੱਧਰ ਆ ਜਾ ਤੂੰ, ਇੱਥੇ ਖੜ। ਮੇਰੀ ਵੀ ਨਹੀਂ ਮੰਨਦਾ। ਉਹ ਤੂੰ ਇਹਨੂੰ ਰੱਖ ਇੱਥੇ। ਹਾਂ ਦੱਸ ਸਾਡੂ ਕੀ?
ਓਏ ਤੂੰ ਕੀ ਮਰਦਾ ਬੋਲਣ ਓਏ?
ਹਾਂ,
ਜਿਹੜੀ ਮੇਰੀ ਮਾਂ ਸੀ ਉਹਦਾ ਤੂੰ ਗੱਲ ਮੈਨੂੰ ਮੰਗੀ ਸੀ। ਹੈਂ?
ਕੀ ਗੱਲ ਹੋ ਗਈ?
ਉਹ ਜਿਹੜੀ ਤੂੰ ਲੈ ਕੇ ਗਿਆ ਉਹ ਮੇਰੀ ਮੰਗ ਸੀ, ਮੈਂ ਛੱਡੀ ਆ ਓਏ। ਹਲ ਹਲ ਕਰਦੀ ਤੁਰੀ ਫਿਰ ਰਹੀ ਸੀ।
ਹਾਂ,
ਹਲ ਹਲ ਤੁਰੀ ਵੀਹ ਵਾਰਾਂ ਦੇਖੀ ਆ ਮੈਂ ਉੱਥੇ ਅੱਡਿਆਂ ਤੇ।
ਨਾ ਸਾਡੂ ਇਹ ਗੱਲ ਨਾ ਕਹਿ।
ਨਾ ਮੈਂ ਆਪ ਦੇਖੀ, ਆਪ ਛੱਡੀ ਆ, ਤਾਂ ਹੀ ਫਿਰ ਮੈਂ ਮੇਰੀ ਮੰਗ ਸੀ ਉਹ। ਹਾਂ, ਉਹ ਤੁਰੀ ਫਿਰਦੀ ਆ ਹਲ ਹਲ ਕਰਦੀ।
ਮੈਂ ਕੀ ਕਰਾਂ ਲੱਗ ਗਿਆ?
ਓਏ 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 ਓਏ।
ਕੀ ਗੱਲ? ਉਹ ਮਰ ਜਾਓਗੇ। ਜੀਤੋ।
ਹਾਂਜੀ।
ਸਾਡੂ ਵਿਆਹ 'ਚ ਗੱਲਾਂ ਕਰਦਾ ਸੀ।
ਕੀ ਕਹਿੰਦਾ ਸੀ ਜੀ?
ਕਹਿੰਦਾ ਤੇਰੀ ਘਰ ਵਾਲੀ ਤਾਂ ਕੀ ਆਖਾਂ ਹਰਲ ਹਰਲ ਕਰਦੀ ਫਿਰਦੀ ਆ, ਮੈਥੋਂ ਤਾਂ ਜਿਹੜੀਆਂ ਉਹ ਗੱਲਾਂ ਕਰੀਆਂ ਉਹ ਕਹੀਆਂ ਨਹੀਂ ਜਾਂਦੀਆਂ। ਗੱਲ ਸੱਚੀ ਆ ਇਹ?
ਕਿ ਮੈਂ ਹਰ ਹਲ ਨੂੰ ਕਿੱਥੇ ਵਾਗੀ? ਉਹੀ ਭੌਂਕੀ ਜਾਂਦਾ ਉਹ। ਨਾਲੇ ਤੁਹਾਨੂੰ ਪਤਾ ਹੈ ਮੇਰੇ ਬਾਰੇ ਵੀ ਮੈਂ ਇਹੋ ਜਿਹੀ ਨਹੀਂ ਹੈਗੀ।
ਉਹੀ ਤਾਂ ਕਿਉਂ ਭੌਂਕਦਾ? ਜੇ ਕੋਈ ਮਾੜੀ ਮੋਟੀ ਗੱਲ ਹੋਊ ਫੇਰ ਹੀ ਉਹਨੇ ਕਿਹਾ, ਨਹੀਂ ਆਈ ਨਹੀਂ ਕਿਹਾ। ਉਹ ਕਹਿੰਦਾ ਇੱਕ ਘਰੋਂ ਨਿਕਲਦੀ ਦੂਜੇ ਘਰ ਵੜਦੀ ਆ। ਮੈਂ ਤੈਨੂੰ ਇਦੋਂ ਪਹਿਲਾਂ ਨਾ ਕਹਿਤਾ।
ਮੈਂ ਕਿਹਦੇ ਘਰੇ ਵਗ ਗਈ, ਕਿਹਦੇ ਘਰੇ ਵੜ ਗਈ? ਉਹੀ ਗੱਲਾਂ ਬਣਾਈ ਜਾਂਦਾ, ਲੋਕਾਂ ਦੇ ਮਗਰ ਲੱਗ ਜਾਂਦਾ।
ਲੋਕਾਂ ਮਗਰ ਨਹੀਂ, ਉੱਥੇ ਬੱਬੂ ਵੀ ਬੈਠਾ ਸੀ। ਬੱਬੂ ਨੇ ਇੱਕ ਵਾਰੀ ਨਹੀਂ ਆਇਆ ਆਖਿਆ ਵੀ ਮੇਰੀ ਭੈਣ ਤਾਂ ਸਹੀ ਆ।
ਬੈਠਾ ਸੀਗਾ, ਫਿਰ ਤੁਹਾਨੂੰ ਪਤਾ ਨਹੀਂ ਮੇਰੇ ਬਾਰੇ? ਮੈਂ ਤੁਹਾਨੂੰ ਕਿੱਦੇ ਲਾਂਭਾ ਦਵਾਇਆ? ਮੈਂ ਤਾਂ ਅੱਜ ਤੱਕ ਨੱਕ ਤੇ ਮੱਖੀ ਨਹੀਂ ਬੈਠਣ ਦਿੱਤੀ। ਤੁਸੀਂ ਸੋਚ ਵੀ ਕਿਵੇਂ ਲਿਆ ਵੀ ਮੈਂ ਇਹੋ ਜਿਹੀ ਹੋ ਸਕਦੀ ਆ?
ਇੱਥੇ ਤਾਂ ਨਹੀਂ ਬੈਠਣ ਦਿੱਤੀ, ਪਿੰਡ ਪੁੱਛਦਾ ਪਿੰਡ ਕੀ ਕੁਛ। ਉਹ ਕਹਿੰਦਾ ਮੇਰੀ ਮੰਗ ਸੀ, ਮੈਂ ਛੱਡੀ ਆ। ਕਹਿੰਦਾ ਮੇਰੇ ਨਾਲ ਵਿਆਹੁਣਾ ਸੀ, ਕਹਿੰਦਾ ਮੈਂ ਫੇਰੀ ਦੀ ਭੈਣ ਲੈ ਕੇ ਗਿਆ।
ਐਵੇਂ ਕਿਸੇ ਦੀਆਂ ਗੱਲਾਂ 'ਚ ਆ ਕੇ ਨਾ ਘਰ ਨਾ ਬਰਬਾਦ ਕਰ ਲਈ। ਨਾਲੇ ਮੈਂ ਇਹ ਜਿਹੜਾ ਤੂੰ ਕੁਛ ਕਹਿ ਰਿਹਾ ਨਾ, ਇਹ ਕੁਛ ਵੀ ਸੱਚ ਨਹੀਂ ਹੈਗਾਗਾ।
ਅੱਛਾ, ਤੂੰ ਉਹਨੂੰ ਮੰਗੀ ਨਹੀਂ ਸੀ?
ਨਹੀਂ ਮੰਗੀ ਸੀ, ਉਹੀ ਭੌਂਕਦਾ ਬਕਵਾਸ ਮਾਰੀ ਜਾਂਦਾ। ਉਹ ਤਾਂ ਆਪਣਾ ਘਰ ਪੱਟਣ ਨੂੰ ਕਹਿੰਦਾਗਾ।
ਘਰ ਪੱਟਣ ਨੂੰ ਤਾਂ ਕਿਉਂ ਕਹਿੰਦਾ? ਸੋਚ ਲਾ, ਇਹ ਗੱਲਾਂ ਬਹੁਤ ਦੂਰ ਤੱਕ ਜਾਂਦੀਆਂ, ਐ ਕਿਵੇਂ ਕਹਿ ਦੂ ਅਗਲਾ?
ਉਹ ਮੇਰੇ ਚਾਚੇ ਦਾ ਮੁੰਡਾ ਸੀ, ਨਾਲੇ ਇੰਨਾ ਕੁਛ ਬੋਲ ਗਿਆ ਜਿਹੜਾ ਜਿਹਨੇ ਤੇਰੇ ਕੰਨ ਭਰੇ ਨੇ। ਜੇ ਮੇਰਾ ਸਕਾ ਭਰਾ ਹੁੰਦਾ ਨਾ, ਉਹਦੀਆਂ ਖਾਖਾਂ ਪਾੜ ਦਿੰਦਾ। ਰਹੀ ਗੱਲ ਉਹ ਚਾਚੇ ਦੇ ਜਮਾਈ ਦੀ, ਉਹ ਤਾਂ ਮੇਰੇ ਤੇ ਮੱਚਦਾਗਾ। ਉਹਨੂੰ ਐ ਸੀਗਾ ਵੀ ਮੇਰੇ ਨਾਲ ਹੋਊ ਇਹਦਾ ਰਿਸ਼ਤਾ, ਮੇਰਾ ਰਿਸ਼ਤਾ ਭਾਲਦਾ ਸੀ ਉਹ। ਉਹ ਸਾਡੇ ਘਰਦਿਆਂ ਨੇ ਦਿੱਤਾ ਜਵਾਬ, ਤਾਂ ਹੀ ਹੁਣ ਮੱਚਦਾਗਾ। ਉਹਨੂੰ ਐ ਵੀ ਬਸ ਇਹਦੇ ਕਿਉਂ ਹੋ ਗਿਆ ਇਹਦਾ। ਹੋਰ ਕੀ ਆ, ਹੁਣ ਤੂੰ ਚੜਿਆ ਰਹਿ ਉਹਨਾਂ ਦੀਆਂ ਉਂਗਲਾਂ ਤੇ। ਮੈਂ ਤਾਂ ਜਾਨੀ ਹੈਗੀ, ਮੈਂ ਨੀ ਇੱਥੇ ਰਹਿੰਦੀ ਰੂੰਦੀ ਹੈਗੀ। ਤੂੰ ਤਾਂ ਘਰ ਪੱਟਣਾ ਪੱਟ ਲਾ ਘਰ ਆਪਦਾ, ਲੱਗ ਕੇ ਪਿੱਛੇ ਉਹਨਾਂ ਦੇ।
ਤਾਈ, ਲੜਾਈ ਤੋਂ ਬਾਅਦ ਫਿਰ ਕੀ ਹੋਇਆ?
ਫੇਰ ਕੀ ਹੋਣਾ ਸੀ, ਜੀਤੋ ਭਾਈ ਰੁੱਸ ਕੇ ਫੇਰ ਆਪਦੇ ਪੇਕੀ ਆ ਗਈ।
ਨਾ ਤਾਈ, ਜਗਤਾਰ ਫਿਰ ਮੁੜ ਕੇ ਲੈਣ ਵੀ ਨਹੀਂ ਗਿਆ ਉਹਨੂੰ?
ਨਹੀਂ ਗਿਆ ਕਿਉਂ ਨਹੀਂ ਸੀ, ਗਿਆ ਤਾਂ ਸੀਗਾ ਭਾਈ।
ਆ ਓਏ, ਸਾਡੀ ਕੁੜੀ ਨੂੰ ਐ ਤੂੰ ਮੰਦਾ ਚੰਗਾ ਬੋਲਿਆ, ਇਹਨੇ ਤਾਂ ਕਦੇ ਪਿੰਡ 'ਚ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਸੀ।
ਮੈਨੂੰ ਤਾਂ ਜੀ ਉਹਨੇ ਕਹਿਤਾ।
ਉਹਨੇ ਕਹਿੰਦਾ ਉਹ ਕੋਣ ਸ਼ਰਾਬੀ ਬੰਦਾ ਉਹ, ਮੈਥੋਂ ਡਾਂਗਾ ਖਾਂਦਾ ਖਾਂਦਾ ਰਹਿ ਗਿਆ। ਉਹ ਬਸ ਕੁੜੀ ਦੇ ਕੇ ਪਛਤਾਈ ਜਾਂਦੇ ਅਸੀਂ ਤਾਂ ਬਸ।
ਕਹਾਂ ਪਰ
ਬਾਬਰ ਨਹੀਂ ਸਰਪੰਚ ਸਾਹਿਬ ਆਏ ਨਹੀਂ ਪਤਾ ਕੁੱਟੀ ਵੀ ਇਹਨੇ।
ਉਹ ਮੈਂ ਕੁੱਟੀ ਨਹੀਂ ਜੀ, ਇਹ ਤਾਂ ਤੁਸੀਂ ਇਲਜ਼ਾਮ ਲਾਉਂਦੇ ਹੋ। ਕਦੋਂ ਕੁੱਟਿਆ ਤੈਨੂੰ ਮੈਂ?
ਕੁੱਟਿਆ ਤਾਂ ਹੈਗਾ, ਤਾਂ ਹੀ ਆਈ ਆ ਮੈਂ।
ਉਹ ਦੇਖ।
ਹਾਂ।
ਮੈਂ ਸਰਪੰਚ ਸਾਹਿਬ ਜਮਾ ਨਹੀਂ ਕੁੱਟਿਆ, ਨਾ ਮੈਂ ਕੁਝ ਮਾੜਾ ਚੰਗਾ ਕਿਹਾ। ਮੈਂ ਤਾਂ ਪੁੱਛਿਆ ਸੀ ਵੀ ਭਾਈ ਉਹ ਤੇ ਉਹ ਐਂ ਕਹਿੰਦਾ।
ਉਹ ਪਿਆਰ ਨਾਲ ਵੀ ਪੁੱਛ ਸਕਦਾ ਤੂੰ, ਐ ਥੋੜੀ ਹੁੰਦਾ ਹਰੇ ਖਾਲਾ ਹੱਕ ਕੇ ਪੈ ਜਾਂਦੇ ਹੋ।
ਦੇਖ ਬੱਬੂ ਬਾਈ, ਸਰਪੰਚ ਸਾਹਿਬ, ਮੈਥੋਂ ਗਲਤੀ ਹੋ ਗਈ, ਜੋ ਕੁਝ ਜੇ ਮੈਥੋਂ ਕੁਝ ਬੋਲਿਆ ਗਿਆ, ਮਿੱਟੀ ਪਾਓ ਗੱਲ ਤੇ, ਮੇਰੇ ਨਾਲ ਮੇਰੀ ਘਰ ਵਾਲੀ ਨੂੰ ਤੋਰੋ।
ਠੀਕ ਹੈ ਜੀ।
ਸਰਪੰਚ ਸਾਹਿਬ ਕੱਲ ਨੂੰ ਫੇਰ ਕੁੱਟੂ ਇਹ, ਫੇਰ ਕਹੂ ਗਲਤੀ ਹੋ ਗਈ।
ਹਾਂ, ਗਲਤੀ ਤਾਂ ਵਾਰੀ ਵਾਰੀ ਹੋਈ ਜਾਂਦੀ ਹੈ ਨਾ।
ਉਹੀ ਤਾਂ ਗੱਲ ਹੈ।
ਤੂੰ ਚੁੱਪ ਕਰ ਭਾਈ, ਕੁੜੀ ਨਾਲ ਗੱਲ ਕਰਦੇ ਆ, ਜੀਤੋ ਨੂੰ ਪੁੱਛਦੀ ਹਾਂ। ਹਾਂ ਭਾਈ, ਤੂੰ ਜਾਣਾ ਕਿ ਨਹੀਂ ਜਾਣਾ?
ਮੈਂ ਤਾਂ ਜਾਣਾ ਨਹੀਂ।
ਬਿੱਲਿਆ, ਤੂੰ ਘਰ ਵਸਾ ਲਾ ਆਪਦੇ, ਵਸਦੇ ਵਸਦੇ ਵਸ ਜਾਂਦੇ, ਉਜੜਦੇ ਉਜੜਦੇ ਉਜੜ ਜਾਂਦੇ ਆ।
ਇੱਕ ਵਾਰੀ ਕਹਾਓ ਚਾਹੇ ਦਸ ਵਾਰੀ ਕਹਾਓ, ਮੈਂ ਜਾਣਾ ਨਹੀਂ ਬਸ।
ਪੱਕਾ ਨਹੀਂ ਜਾਣਾ?
ਨਾ ਜਾਣਾ ਇਹੀ ਫੈਸਲਾ ਮੇਰਾ।
ਇਹੀ ਫੈਸਲਾ ਤੇਰਾ ਆਖਰੀ? ਚਲੋ ਚੰਗਾ ਭਾਈ, ਠੀਕ ਆ। ਹੁਣ ਜਦੋਂ ਕੁੜੀ ਜਾ ਕੇ ਨਹੀਂ ਰਾਜੀ, ਆਪਾਂ ਧੱਕੇ ਨਾਲ ਤੋਰ ਨਹੀਂ ਸਕਦੇ। ਹੁਣ ਇਹੀ ਫੈਸਲਾ ਹੈ ਬਸ। ਹੁਣ ਤੁਹਾਡੀ ਨਿਬੜਾ ਨਿਬੜਾਈ ਹੋ ਗਈ, ਆਪਦੇ ਤਲਾਕ ਦੇ ਪੇ- ਕਾਗਜ਼ ਤਿਆਰ ਕਰਵਾ ਲਓ।
ਦੇਖ ਲਾ ਊਂ ਤਾਂ ਨਿੱਕੀ ਜੀ ਗੱਲ ਪਿੱਛੇ ਘਰ ਬਸਦਾ ਰਸਦਾ ਉੱਜੜ ਗਿਆ।
ਅੱਛਾ ਤਾਈ, ਫਿਰ ਤਾਂ ਜੀਤੋ ਨਾਲ ਬਹੁਤ ਹੀ ਬੁਰਾ ਕੀਤਾ।
ਨਹੀਂ, ਮੁੰਡਾ ਤਾਂ ਬਹੁਤ ਚੰਗਾ ਸੀਗਾ, ਨਾਲੇ ਤਾਂ ਸਾਰੇ ਗਹਿਣੇ ਗੁਹਣੇ ਉਹਦੇ ਉਮਜਕਰੂ ਉਹਨੂੰ ਦੇ ਤੇ, ਨਾਲੇ ਹੋਰ ਵੀ ਵਿਆਹ ਦਾ ਖਰਚਾ ਵੀ ਦੇ ਕੇ ਆਇਆ। ਇਹੋ ਜੀ ਕੋਈ ਗੱਲ ਨਹੀਂ ਸੀ। ਚੱਲ ਲੈ, ਓਹੋ, ਆਪਾਂ ਤਾਂ ਹੋਰ ਹੀ ਗੱਲਾਂ ਚ ਉਲਝ ਗਈਆਂ। ਤੇ ਆ ਲੈ, ਮੈਂ ਤਾਂ ਕਾਰਡ ਲੈ ਕੇ ਆਈ ਸੀਗੀ, ਲੈ ਭਾਈ ਤੈਨੂੰ ਵਿਆਹ ਦਾ ਕਾਰਡ। ਹੋਰ ਵੀ ਮੈਂ ਵੰਡ ਕੇ ਆਉਣੇ ਸੀ ਬਲਾਈ ਥਾਈ। ਮੈਂ ਤਾਂ ਜਿੱਥੇ ਕਿ ਜਿੱਥੇ ਲੱਗੀ ਗੱਲੀ ਉੱਥੇ ਹੀ ਉੱਠ ਚੱਲੀ, ਉਹ ਗੱਲ ਐ। ਇੱਥੇ ਤੇਰੇ ਕੋਲ ਹੀ ਗੱਲੀ ਲੱਗ ਕੇ ਇੰਨਾ ਕੰਮ ਆਪਦਾ ਉਹ ਕਰ ਲਿਆ, ਹੋਰ ਹੀ ਉਲਝਣ ਤਾਣੀਆਂ ਚ ਪੈ ਗਈ।
ਚੱਲ ਕੋਈ ਨਹੀਂ, ਕੋਈ ਨਹੀਂ ਤਾਈ, ਫੇਰ ਕੀ ਹੋਇਆ?
ਹਾਂ ਚੱਲ ਭਾਈ, ਉਹਨਾਂ ਨੇ ਆਖਿਆ ਵਿਆਹ ਤੂੰ ਜ਼ਰੂਰ ਆਈ, ਚੰਗਾ।
ਨਾ ਨਾ, ਕੋਈ ਗੱਲ ਨਹੀਂ। ਹੋਰ ਦੱਸ, ਕੋਈ ਹੋਰ ਸੇਵਾ? ਰੋਟੀ ਪਾਣੀ ਖਾ ਕੇ ਜਾਣਾ ਹੈ?
ਨਾ ਨਾ, ਬਸ ਆ ਚਾਹ ਪੀ ਲਈ, ਆ ਇੱਕ ਅੱਧਾ ਬਿਸਕੁਟ ਜਾ ਖਾ ਲਿਆ। ਤੇ ਇੰਨੇ ਨਾਲ ਬਸ ਢਿੱਡ ਜਾ ਭਰ ਗਿਆ।
ਹਾਂ, ਉਹ ਤਾਂ ਚੱਲ।
ਹੁਣ ਰੋਟੀ ਤਾਂ ਮੈਂ ਜਿਹਦੇ ਗਾਹਾਂ ਕਾਰਡ ਦੇਣ ਜਾਊਂਗੀ ਕਿ ਨਾ, ਉਹਨਾਂ ਦੀ ਖਾਊਂਗੀ।
ਅੱਛਾ, ਠੀਕ ਆ, ਠੀਕ ਆ ਤਾਈ, ਕੋਈ ਗੱਲ ਨਹੀਂ, ਜ਼ਰੂਰ ਆਵਾਂਗੇ।
ਹਾਂ, ਆ ਜੀ ਜ਼ਰੂਰ, ਚੰਗਾ।
ਚੰਗਾ ਚੰਗਾ, ਕੋਈ ਨਹੀਂ।
ਨਹੀਂ, ਉਹ ਤਾਂ ਮੁੰਡਾ ਸਿਆਣਾ ਹੈ, ਫੇਰ ਵੀ ਵਿਚਾਰਾ ਪੰਚਾਇਤ ਚ ਆਏ ਕਹਿ ਗਿਆ, ਹੋਈ ਨਿਬੜੀ ਤੇ ਮਿੱਟੀ ਪਾਓ ਜੀ। ਚੱਲ ਕੋਈ ਨਾ, ਆ ਜੀ ਚੰਗਾ।
ਚੰਗਾ ਤਾਈ। ਜਗਤਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਨਾ, ਇੰਨੇ ਸਾਲਾਂ ਦੇ ਵਿੱਚ ਮੈਨੂੰ ਇੱਕ ਗੱਲ ਦਾ ਵੀ ਨਹੀਂ ਪਤਾ ਲੱਗਿਆ। ਪਰ ਮਾਂ ਦਾ ਤਾਂ ਆਪ ਦਿਮਾਗ ਇਹੋ ਜਿਹਾ, ਉਹਨੇ ਵੀ ਨਹੀਂ ਕਦੇ ਗੱਲ ਕੀਤੀ, ਨਾ ਕਦੇ ਮੈਥੋਂ ਬਾਹਲਾ ਜਾਇਆ ਆਇਆ ਗਿਆ। ਪਰ ਪਤਾ ਕਿਵੇਂ ਲੱਗੇ, ਇੰਨੇ ਸਾਲ ਤਾਂ ਫੌਜੀ ਨਾਲ ਕੈਂਪ 'ਚ ਰਹਿ ਆਈ, ਆ ਕੇ ਜਵਾਕ ਸਕੂਲ ਆ ਤੇ ਹੁਣ ਬਸ। ਪਰ ਮੇਰੇ ਗੱਲ ਨਾ ਹਜ਼ਮ ਨਹੀਂ ਹੋ ਰਹੀ ਵੀ ਇਹ ਹੋ ਕਿਵੇਂ ਗਿਆ।
ਭੈਣ ਕਿਵੇਂ ਅੱਜ ਆਏ ਜਾਂਦੀ ਆ ਤੁਰੀ ਇੱਧਰ ਨੂੰ? ਇਹ ਤਾਂ ਕਿਤੇ ਆਈ ਨਹੀਂ ਕਮਰੇ 'ਚ। ਮੈਨੂੰ ਲੱਗਦਾ ਬੁੜੀ ਨੇ ਕਰਤਾ ਕੰਮ, ਦੱਸ ਗਈ। ਮੈਂ ਵੀ ਕਮਲਾ ਹੀ ਆ। ਜਿੱਦਣ ਮੈਨੂੰ ਪਤਾ ਲੱਗ ਗਿਆ ਸੀ ਨਾ ਫੌਜਣ ਮੇਰੇ ਪਹਿਲਾਂ ਵਾਲੇ ਸਹੁਰਿਆਂ ਦੀ ਪਿੰਡ ਦੀ ਆ, ਉੱਦਣ ਹੀ ਮੈਂ ਕਮਰਾ ਛੱਡ ਦੇਣਾ ਸੀ। ਚੱਲ ਹੁਣ ਤਾਂ ਮੈਂ ਆਪਦੇ ਘਰ ਹੀ ਜਾਊਂਗਾ।
ਜੀਜੇ ਵੀਰੇ, ਇੱਕ ਕੰਮ ਸੀ ਤੁਹਾਡੇ ਤੱਕ।
ਭੈਣੇ, ਤੂੰ ਹੋਸ਼ 'ਚ ਆ?
ਹਾਂ, ਮੈਂ ਤਾਂ ਹੋਸ਼ ਵਿੱਚ ਹੀ ਆ।
ਮੈਨੂੰ ਨਹੀਂ ਲੱਗਦਾ ਭੈਣੇ ਤੂੰ ਹੋਸ਼ 'ਚ ਆ।
ਮੈਨੂੰ ਅੱਜ ਪਤਾ ਲੱਗਿਆ ਵੀ ਤੂੰ ਮੇਰੇ ਪਿੰਡ ਕਿਸੇ ਵੀ ਫੰਕਸ਼ਨ 'ਚ ਕਿਉਂ ਨਹੀਂ ਸਾਡੇ ਨਾਲ ਜਾਂਦਾ ਸੀ।
ਭੈਣੇ, ਕੰਮ ਦੀ ਗੱਲ ਕਰ, ਕੰਮ ਦੱਸ ਕੀ ਆ। ਨਾ ਇਹ ਇੰਨੇ ਪੁਰਾਣੇ ਰਿਸ਼ਤੇ ਨਾ ਮਿੱਟੀ 'ਚ ਦੱਬੇ ਹੀ ਰਹਿਣ ਦੇ, ਜੇ ਮਿੱਟੀ ਪੱਟਾਂਗੇ ਨਾ ਤਾਂ ਬਦਬੂ ਹੀ ਨਿਕਲੂ।
ਮੈਨੂੰ ਅੱਜ ਸਵੇਰੇ ਆਟੋ ਵਾਲਾ ਦੱਸ ਕੇ ਗਿਆ ਸੀ, ਉਹਨੂੰ ਕੋਈ ਰਿਸ਼ਤੇਦਾਰੀ 'ਚ ਕੰਮ ਹੈ, ਜਾ ਕੇ ਬੱਚਿਆਂ ਨੂੰ ਲਿਆਓ। ਛੇਤੀ ਕਰੋ ਜੀਜਾ ਵੀਰਾ ਬਣ ਕੇ।
ਭੈਣੇ, ਤੈਨੂੰ ਇਹ ਰਿਸ਼ਤਿਆਂ ਦੇ ਤਾਣੇ ਬਾਣੇ 'ਚ ਉਲਝਣ ਦੀ ਲੋੜ ਨਹੀਂ, ਮੇਰੇ ਨਾਲ ਇੱਕੋ ਹੀ ਰਿਸ਼ਤਾ ਬਣਾ ਕੇ ਰੱਖ।
ਕਿਹੜਾ ਰਿਸ਼ਤਾ?
ਵੀਰ ਜੀ ਵਾਲਾ ਰਿਸ਼ਤਾ। ਮੈਨੂੰ ਕੋਈ ਇਤਰਾਜ਼ ਨਹੀਂ, ਭਾਵੇਂ ਜਵਾਕਾਂ ਤੋਂ ਮਾਮਾ ਕਹਾ ਦਿਆ ਕਰ।
ਫੌਜਣ ਨੇ ਆਪਣੀ ਆਸ ਤੋਂ ਉਲਟ ਜਗਤਾਰ ਤੋਂ ਜਵਾਬ ਸੁਣ ਕੇ ਦੇਹਲੀ ਅੰਦਰਲਾ ਆਪਣਾ ਪੈਰ ਬਾਹਰ ਨੂੰ ਖਿੱਚ ਲਿਆ ਅਤੇ ਫੇਰ ਆਪਣੇ ਗਲ ਵਿੱਚ ਪਾਈ ਹੋਈ ਚੁੰਨੀ ਨੂੰ ਉਤਾਰ ਕੇ ਉਸ ਨੂੰ ਤਿੰਨ ਚਾਰ ਵਾਰ ਹਵਾ ਵਿੱਚ ਇਉਂ ਛੰਡਿਆ ਜਿਵੇਂ ਤਾਈ ਰਤਨੀ ਦੇ ਬੋਲੇ ਹੋਏ ਦੋ ਬੋਲਾਂ ਨੇ ਉਸ ਵਿੱਚ ਬਹੁਤ ਸਾਰਾ ਕੂੜਾ ਕਰਕਟ ਭਰ ਦਿੱਤਾ ਹੋਵੇ। ਫਿਰ ਆਪਣੇ ਸਿਰ ਉੱਤੇ ਬਹੁਤ ਸਹਿਜਤਾ ਨਾਲ ਚੁੰਨੀ ਲੈਂਦੀ ਹੋਈ ਹਲਕਾ ਜਿਹਾ ਬੋਲੀ, "ਹੈਂ, ਇਹ ਚੁੰਨੀ ਕਿਹੜੇ ਸਫ਼ਰ ਤੇ ਤੁਰਨ ਲੱਗੀ ਸੀ?" ਸਿਰ ਤੇ ਚੁੰਨੀ ਲੈ ਕੇ ਉਸਨੇ ਆਪਣਾ ਸਿਰ ਇਉਂ ਢੱਕ ਲਿਆ ਜਿਵੇਂ ਰੱਖੜੀ ਵਾਲੇ ਦਿਨ ਭੈਣਾਂ ਆਪਣੇ ਵੀਰਾਂ ਦੇ ਰੱਖੜੀ ਬੰਨ੍ਹਣ ਵੇਲੇ ਢੱਕਦੀਆਂ ਹੁੰਦੀਆਂ ਨੇ।